ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪੱਟੀ ਸ਼ਹਿਰ ਖਾਸ, ਤੁਸੀਂ ਵਿਜ਼ਿਟ ਕਰਨੀ ਆ। ਪੱਟੀ ਸ਼ਹਿਰ ਪਹੁੰਚ ਕੇ ਦੋਸਤੋ ਤੁਸੀਂ ਜਿਹੜਾ ਫੋਨ ਕਾਲ ਆਪਾਂ ਵੀਰ ਦੇ ਨੰਬਰ ਬਿਲਕੁਲ ਥੱਲੇ ਚੱਲਦੇ ਕਰ ਦਾਂਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਘਰ ਵਿਜ਼ਿਟ ਕਰ ਸਕਦੇ ਹੋ। ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ, ਠੀਕ ਆ। ਪਸ਼ੂ ਵਪਾਰ ਦਾ ਕੰਮ ਆ ਦੋਸਤੋ, ਤਕਰੀਬਨ ਵਹਿੜਾਂ ਮੱਝਾਂ ਨਾਰਮਲੀ ਇਸ ਘਰੋਂ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ ਵੀਰ ਹੁਣਾਂ ਦੇ ਨਾਲ ਤੇ ਗੱਲਬਾਤ ਕਰਾਂਗੇ ਦੋਸਤੋ। ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ, ਇਹਨਾਂ ਦੀ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਹਿੜ ਜਿਹੜੀ ਆ ਬਿਲਕੁਲ ਗੱਭਣ ਆ ਤੇ ਹਜੇ ਕੱਚੀ ਆ, ਠੀਕ ਆ, ਵੱਡੀ ਵਹਿੜ ਆ, ਕੱਚੀ ਆ, ਪਰ ਜੇਕਰ ਅੱਜ ਕਿਸੇ ਵੀਰ ਦਾ ਵਿਚਾਰ ਹੋਵੇ ਤਾਂ ਤੁਸੀਂ ਜਿਹੜਾ ਸੰਪਰਕ ਕਰ ਲਿਓ, ਠੀਕ ਆ। ਫੁੱਲ ਵੱਡੀ ਹਾਈਟ ਦੀ ਆ, HF pure ਜਾਤ ਪਾਤ ਵਾਲੀ ਵਹਿੜ ਆ ਤੇ ਦਿਨ ਸਮਾਂ ਹਜੇ ਕਿੰਨਾ ਕੁ ਲੈ ਜਾਊਗੀ, ਪੂਰੀ ਗੱਲਬਾਤ ਆਪਾਂ ਕਰ ਲੈਂਦੇ ਹਾਂ ਓਨਰ ਦੇ ਨਾਲ, ਮਾਲਕ ਦੇ ਨਾਲ। ਅੱਜ ਦੋਸਤੋ ਆਪਾਂ 26 ਮਈ ਨੂੰ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ ਸ਼ਾਮ ਦੇ ਦੋਸਤੋ 6 6:30 ਵਜੇ ਦਾ ਸਮਾਂ ਹੈਗਾ ਤੇ ਕੱਲ੍ਹ ਨੂੰ 7 ਮਈ ਨੂੰ ਜਿਹੜੀ ਆਪਣੀ ਵੀਡੀਓ ਜਿਹੜੀ ਦੋਸਤੋ ਅਪਲੋਡ ਕੀਤੀ ਜਾਵੇਗੀ, ਠੀਕ ਆ। ਤੇ ਫੇਸਬੁੱਕ 'ਤੇ ਅਪਲੋਡ ਕੀਤੀ ਜਾਵੇਗੀ ਦੋਸਤੋ, YouTube channel ਦੇ ਉੱਪਰ ਅਪਲੋਡ ਕੀਤੀ ਜਾਵੇਗੀ। ਤੇ ਐਨੀਮਲ ਹਰ ਵਾਰ ਦੀ ਤਰ੍ਹਾਂ ਜਿਹੜੀ ਦੋਸਤੋ ਰਿਕੁਐਸਟ ਹੁੰਦੀ ਆ, ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਖਾਸ ਤੌਰ 'ਤੇ ਜਿਹੜਾ ਪਸ਼ੂ ਸੂਇਆ ਸਵਾਇਆ ਉਹਦੀ ਚੁਆਈ ਇੱਕ ਟਾਈਮ ਦੋ ਟਾਈਮ ਆਪਣੀ ਘਰ ਵਿਜ਼ਿਟ ਕਰਕੇ ਜ਼ਰੂਰ ਕਰ ਲਿਓ। ਤੇ ਜਿਹੜਾ ਪਸ਼ੂ ਦੋਸਤੋ ਅੱਜ ਗੱਭਣ ਇੱਕ ਵੈੜ ਦਿਖਾਵਾਂਗੇ, ਉਹਨੂੰ ਟਿੱਪ ਕੇ ਤਸੱਲੀ ਦੇ ਨਾਲ ਜਿਹੜੀ ਆ ਆਪਦੀ ਵੈਰੀਫਾਈ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਵੀਰ ਦੇ ਨਾਲ, ਪੁੱਛਦੇ ਹਾਂ ਇਨਫੋਰਮੇਸ਼ਨ। ਹਾਂਜੀ ਆਜੋ ਵੀਰ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਹੋ?
ਵਧੀਆ ਜੀ ਵਧੀਆ।
ਠੀਕ ਆ। ਅੱਛਾ ਵੀਰੇ, ਇੱਕ ਆਪਣਾ ਨਾਮ ਆਪਣੇ ਭੈਣ ਭਰਾ ਸਰੋਤੇ ਜਿਹੜੇ ਨਵੇਂ ਨੇ ਉਹਨਾਂ ਨੂੰ ਨਾਮ ਜ਼ਰੂਰ ਦੱਸ ਦਿਓ।
ਹਾਂਜੀ ਹਾਂਜੀ। ਮੇਰਾ ਨਾਮ ਵੀਰੇ ਵਿਸ਼ਾਲ ਕੁਮਾਰ ਆ, ਪਿੰਡ ਪੱਟੀ ਆ, ਸ਼ਹਿਰ ਜ਼ਿਲ੍ਹਾ ਨੂੰ ਤਰਨਤਾਰਨ ਪੈਂਦਾ ਹੈ।
ਹਾਂਜੀ
ਹਾਂਜੀ, ਤਹਿਸੀਲ ਨੂੰ ਪੱਟੀ ਪੈਂਦੀ ਹੈ।
ਵਿਸ਼ਾਲ ਵੀਰੇ, ਪਸ਼ੂ ਵਪਾਰ ਦਾ ਕੰਮ ਆ।
ਹਾਂਜੀ ਹਾਂਜੀ।
ਮੈਂ ਇੱਥੋਂ ਕਾਫੀ ਵੀਡੀਓ ਪਾਈਆਂ ਨੇ, ਪਰ ਆਪਣੇ ਕੋਲੋਂ ਮਤਲਬ ਕਿ ਆਉਣੇ ਪਹਿਲੀ ਵਾਰੀ ਹੋਏ ਅੱਜ, ਠੀਕ ਆ।
ਹਾਂਜੀ ਹਾਂਜੀ।
ਪਹਿਲੀ ਵੀਡੀਓ ਆਪਾਂ ਅੱਜ ਪਾ ਰਹੇ ਹਾਂ ਤੇ ਖਾਸ ਤੌਰ ਤੇ ਵਹਿੜਾਂ ਹੀ ਆਉਂਦੀਆਂ ਜਾਂ ਮੱਝਾਂ ਝੋਟੀਆਂ ਵੀ ਆ ਜਾਂਦੀਆਂ?
ਪਹਿਲੀ ਵੀਡੀਓ ਪਾ ਰਹੇ ਹਾਂ ਵੀਰੇ। ਵਹਿੜਾਂ ਜ਼ਿਆਦੀਆਂ ਆਉਂਦੀਆਂ, ਮੱਝਾਂ ਕਿਤੇ ਕਿਤੇ ਕੱਟ ਹੀ ਲਈਦੀਆਂ, ਗਾਵਾਂ ਦਾ ਕੰਮ ਆਪਣਾ ਜ਼ਿਆਦਾ।
ਮੱਝਾਂ ਕਿਤੇ ਕਿਤੇ ਹਨ, ਜ਼ਿਆਦਾ ਖਾਸ ਗਾਵਾਂ ਦਾ।
ਹਾਂਜੀ।
ਤੇ ਇੱਕ ਵਿਸ਼ਾਲ ਵੀਰੇ ਜਿਹੜੇ ਸੰਪਰਕ ਨੰਬਰ ਨੇ ਉਹ ਆਪਣੇ ਫਸਟਲੀ ਆਪਾਂ ਨੂੰ ਦੱਸ ਦਿਓ, ਭੈਣ ਭਰਾਵਾਂ ਨੂੰ ਦੱਸ ਦਿਓ।
ਮੇਰਾ ਨੰਬਰ ਆ ਜੀ 98777 100 ਪੂਰਾ 66।
ਠੀਕ ਹੈ ਜੀ।
ਹਾਂਜੀ
ਤੇ ਅੱਜ ਆਪਾਂ ਕਰੀਏ ਸਟਾਰਟ ਜੀ ਪਹਿਲੇ ਨੰਬਰ ਤੋਂ।
ਹਾਂਜੀ। ਆਹ ਵੀਰੇ ਵਹਿੜ ਆ।
ਆ ਸੂਈਆਂ ਸਵਾਈਆਂ ਵਹਿੜਾਂ ਦਿਖਾ ਦਈਏ ਪਹਿਲਾਂ ਜੀ।
ਹਾਂਜੀ, ਆਹ ਵੀਰੇ ਵਹਿੜ ਹਜੇ ਤੇ ਇਹ ਸਵੇਰੇ ਸੂਈ ਆ ਤੇ ਪਹਿਲਾ ਸੂਆ, ਦੋ ਦੰਦ ਆ।
ਹਾਂਜੀ ਠੀਕ ਹੈ ਜੀ।
ਹਾਂਜੀ, ਮੂੰਹ ਪੱਟ ਕੇ ਦਿਖਾ ਦਿੰਨੇ ਆ।
ਆਹ ਦਿਖਾਈਏ ਜੀ।
ਪੂਰੀ ਪਿਓਰ ਦੋ ਦੰਦ ਆ, ਦੇਖੋ ਜੀ।
ਹਾਂਜੀ ਆਹ ਦੇਖੋ ਜੀ, ਠੀਕ ਆ, ਦੋ ਦੰਦ ਦਾ ਦੋਸਤੋ, ਠੀਕ ਆ।
ਹਾਂਜੀ, ਤੇ ਸਵੇਰੇ ਸੂਈ ਹੈ ਜੇ, ਜੇਰ ਜੂਰ ਪ੍ਰੋਪਰ ਪਾਤੀ ਆ।
ਤੇ ਅੱਜ ਮਾਰਨਿੰਗ ਸੂਈ ਹੈ ਨਾ ਜੀ?
ਹਾਂਜੀ ਹਾਂਜੀ।
ਅੱਜ 6 ਮਈ ਨੂੰ ਦੋਸਤੋ ਮਾਰਨਿੰਗ ਸੂਈ ਆ, ਜੇਰ ਪ੍ਰੋਪਰ ਪੈ ਗਈ ਆ। ਤੇ ਆਹ ਜਿਹੜਾ ਥਣ ਲੇਵਾ ਦੇਖੋ, ਠੀਕ ਆ, ਆਹ ਥਣ ਲੇਵੇ ਦੀ ਕੁਆਲਿਟੀ ਆ ਤੇ ਬਿਲਕੁਲ ਨਿੱਗਰ ਵਹਿੜ ਆ ਦੋਸਤੋ। ਤੇ ਲੇਵਾ ਵੀ ਤੁਸੀਂ ਵੇਖੋਗੇ ਤਾਂ ਬਿਲਕੁਲ ਨਿੱਗਰ ਲੇਵਾ, ਬਿਨਾਂ ਕਿਸੇ ਭਲ ਭੁਲ ਤੋਂ।
ਬਸ ਓਏ।
ਠੰਡੀ ਸੀਲ ਪੂਰੀ ਹੈ ਜੀ।
ਆਹ ਦੇਖੋ ਜੀ। ਤੇ ਬੱਚਾ ਵੀਰੇ ਨੇ ਕੀ ਪਾਤਾ ਥੱਲੇ?
ਇਹਨੇ ਫੀਮੇਲ ਕਾਫ ਆ ਜੀ।
ਫੀਮੇਲ ਕਾਫ ਆ, ਮਗਰ ਭਰਾਵੋ ਵੱਛੀ ਆ, ਠੀਕ ਆ। ਆਹ ਕਰੋ ਚੈੱਕ, ਠੀਕ ਆ। ਆਹ ਵੱਛੀ ਆ, ਬਿਲਕੁਲ ਜਿਹੜਾ ਨਾੜੂ ਆ ਬੱਚੇ ਦੇ ਨਾਲ ਆ ਜੀ, ਠੀਕ ਆ। ਤੇ ਵਿਸ਼ਾਲ ਵੀਰੇ, ਇੱਕ ਡੰਗ ਦੀ ਕੋਈ ਚੁਆਈ ਕੀਤੀ ਹੋਵੇਗੀ
ਹਾਂਜੀ ਵੀਰ ਜੀ, ਇਹਦੀ ਚੁਆਈ ਕੀਤੀ ਆ, ਸਵੇਰ 2 ਵਜੇ ਕੀਤੀ ਆ ਤੇ 4 ਕਿਲੋ ਬੋਲਾ ਚੋਇਆ ਬੱਚੇ ਨੂੰ ਪਿਆ ਕੇ।
ਬੱਚੇ ਨੂੰ ਪਿਆ ਕੇ?
ਹਾਂਜੀ।
ਤੇ ਮਿਲਕਿੰਗ ਦੀ ਜੇਕਰ ਆਪਾਂ ਗੱਲ ਕਰੀਏ ਤੇ ਕਿੰਨੀ ਕੁ ਆਸ ਕੀਤੀ ਜਾਂਦੀ ਹੈ?
ਇਹ ਜੀ ਜਿਆਦਾ ਲੋਕਾਂ ਨੂੰ ਝੂਠ ਨਹੀਂ ਮਾਰਨਾ, ਜਿਹੜੀ ਸਹੀ ਮਿਲਕਿੰਗ ਹੈ 20 ਕਿਲੋ ਤੋਂ ਬਾਹਰ ਦੁੱਧ ਚਵਾਏਗੀ ਬੱਚੀ। ਪਹਿਲਾ ਸੂਆ, ਦੋ ਦੰਦ ਆ ਜੀ।
ਵੀ ਵਿਸ਼ਾਲ, ਇਹ ਕਿਸੇ ਹੋਰ ਤੋਂ ਪੁੱਛਿਆ ਹੁੰਦਾ ਉਹਨੂੰ ਕਹਿੰਦੇ 25 ਤੋਂ ਪਲੱਸ ਕਰ।
ਬਸ ਜੀ, ਜਿਹੜੀ ਸੱਚਾਈ ਦੱਸਾਂਗੇ ਬਿਲਕੁਲ, ਜਿਹੜੀ ਨਾਰਮਲ ਸੇਵਾ ਤੇ ਵੀ ਇਹ ਵੈੜ ਦਾ ਦੁੱਧ ਚੋ 20 ਕਿਲੋ ਦੁੱਧ ਐ ਠੰਡਾ ਕੱਢ ਦੇਗੀ। ਹਾਂਜੀ।
ਲਓ ਵੀ ਭਰਾਵੋ, ਠੀਕ ਆ, ਬਿਲਕੁਲ ਉੱਪਰਲੀ ਬਾਡੀ ਤੇ ਆਪਾਂ ਦੇਖੀਏ ਤਾਂ ਬਿਲਕੁਲ ਬਲੈਕ ਆ ਵੈੜ।
ਹਾਂਜੀ, ਠੰਡੀ ਸੀਲ ਪੂਰੀ ਆ।
ਥੱਲੇ ਆਪਾਂ ਚੈੱਕ ਕਰੀਏ, ਪੇਟ ਤੋਂ ਥੱਲੇ ਸਾਈਡ ਤੇ ਚੈੱਕ ਕਰੀਏ ਤਾਂ ਹਵਾਨੇ ਤੋਂ ਕਰੀਏ ਤਾਂ ਬਿਲਕੁਲ ਲੈਗ ਦੇਖੀਏ ਤਾਂ ਵਾਈਟ ਆ, ਠੀਕ ਆ। ਵਾਈਟ ਤੇ ਬਲੈਕ ਦਾ ਜਿਹੜਾ ਕੰਬੀਨੇਸ਼ਨ ਆ, ਤੇ ਥਣ ਲੇਵਾ ਜਿਹੜਾ ਦੋਸਤੋ ਸੋਹਣਾ ਵਿਖਾਉਂਦੀ ਆ। ਆ ਕਰੋ ਚੈੱਕ, ਆ ਦੇਖੋ ਜੀ, ਠੀਕ ਆ। ਤੇ ਵਿਸ਼ਾਲ ਵੀਰੇ, ਕਿੰਨੀ ਕੁ ਡਿਮਾਂਡ ਫਿਰ ਲੈਣ ਦੇਣ ਕੀ ਕਰਤਾ?
ਇਹਦੀ ਵੀਰ ਜੀ ਡਿਮਾਂਡ ਜਿਹੜੀ ਆ 75,000 ਰੁਪਇਆ ਮੰਗਦੇ ਆਪਾਂ।
75,000, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਜੀ, ਮੌਕੇ ਤੇ ਮਾਨਤਾਨ ਜ਼ਰੂਰ ਕਰਾਂਗੇ ਜੀ।
ਤੇ ਵਿੱਚੋਂ ਕੋਈ ਛੋਟ ਛੱਪਾ ਹੋ ਜਾਊਗਾ ਮੌਕੇ ਤੇ? ਠੀਕ ਆ ਜੀ, ਮੌਕੇ ਤੇ ਵੀਰੋ ਮਾਨਤਾਨ ਹੋ ਜਾਊਗਾ 75,000 ਦੇ ਵਿੱਚੋਂ। ਤੇ 20 ਤੋਂ ਪਲੱਸ ਚੱਲਣ ਵਾਲੀ ਵੈੜ ਆ, ਠੀਕ ਆ। ਵੀ ਕੋਈ ਉਹ ਨਹੀਂ ਹੈਗਾ 22 ਜਾਂ 20, 25 ਜਾਂ 25 ਕੁਛ ਵੀ, ਤਾਂ 20 ਤੋਂ ਪਲੱਸ ਚੱਲੂਗੀ। ਵੀ ਆਰਡਰ ਦੀ ਕੁਆਲਿਟੀ ਵੇਖ ਕੇ ਬਹੁਤੇ ਵੀਰਾਂ ਨੇ ਜਿਹੜਾ ਤੁਸੀਂ ਇਹ ਜੱਜਮੈਂਟ ਕਰ ਲੈਣੀ ਆ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਵੈੜ ਤੁਹਾਨੂੰ ਦਿਖਾਉਣੀ ਆ, ਠੀਕ ਆ। ਤੇ ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਵੀਰੇ ਦੂਜਾ ਸੂਆ ਸੂਈ ਆ, 2 ਦਿਨ ਹੋ ਗਏ ਅੱਜ ਸੂਈ ਨੂੰ ਇਹਨੂੰ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਇਸ ਟਾਈਮ ਜਿਹੜਾ ਠੰਡਾ ਬੋਲਾ ਹੈ ਜੀ 14 ਕਿਲੋ, ਦੋਵੇਂ ਟਾਈਮ ਚੋ ਕੇ ਕੋਈ ਵੀ ਵੀਰ ਤਸੱਲੀ ਕਰ ਸਕਦਾ ਇੱਥੇ ਆਣ ਕੇ।
ਠੀਕ ਆ, 14 ਕਿਲੋ।
ਹਾਂਜੀ, 14 ਕਿਲੋ ਬੋਲਾ ਜਿਹੜਾ 2 ਦਿਨ ਦੀ ਸੂਈ ਆ, 14 ਕਿਲੋ ਜਿਹੜਾ ਕੰਡੇ ਚਾੜਵਾ ਬੋਲਾ ਤਿਆਰ ਆ ਜੀ।
ਬੱਚਿਆਂ ਨੇ ਕੀ ਦਿੱਤਾ ਜੀ?
ਇਹਦਾ ਜੀ ਮੇਲ ਕਾਫ ਆ ਜੀ।
ਮੇਲ ਕਾਫ।
ਹਾਂਜੀ, ਦੂਜਾ ਜੀ।
ਸੂਆ ਦੂਜਾ ਨਾ ਜੀ? ਦੂਜਾ ਸੂਆ। ਤੇ ਵੱਡੀ ਵੈੜ ਆ ਦੋਸਤੋ, ਠੀਕ ਆ ਪੁੱਤ, ਵੱਡੀ ਵੈੜ ਆ। ਕੱਦ ਕਾਠੀ ਵੱਲੋਂ ਵੀ ਵੇਖੋਗੇ ਦੋਸਤੋ ਤੇ ਵੱਡੀ ਆ, ਤੇ ਫੁੱਲ ਹਾਈਟ ਆ, ਠੀਕ ਆ, ਵੱਡੀ ਹਾਈਟ ਆ। ਤੇ ਆਹ ਥਣ ਲੇਵਾ ਜੀ, ਅੱਜ ਦੂਜਾ ਦਿਨ ਆ ਸੂਈ ਨੂੰ। ਥੱਲੇ ਜਿਹੜਾ ਦੋਸਤੋ ਬੱਚਾ ਉਹ ਮੇਲ ਕਾਫ ਆ, ਠੀਕ ਆ, ਠੀਕ ਆ।
ਵਿਸ਼ਾਲ ਬਾਈ, ਬੌਲਾ ਕਿੰਨਾ ਦੱਸਿਆ ਹੁਣ ਪ੍ਰੈਜ਼ੈਂਟ?
ਇਹਦੇ ਥੱਲੇ ਵੀਰ ਜੀ ਦੋਵਾਂ ਟਾਈਮਾਂ ਦਾ ਜਿਹੜਾ ਜੀ ਭਾਵੇਂ ਕੋਈ ਵੀਰ ਘਰੇ ਜਾ ਕੇ ਤਸੱਲੀ ਕਰ ਸਕਦਾ, 14 ਕਿਲੋ ਐ ਠੰਡਾ ਹੈ ਜੀ।
14 ਕਿਲੋ।
ਹਾਂਜੀ
ਠੀਕ ਹੈ ਵੀਰੇ, 14 ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਆ, ਤੇ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਫੋਟ ਨਹੀਂ ਹੈਗੀ ਕਿ ਜਾਂ ਕੋਈ ਸਰੂ ਨਹੀਂ ਹੈਗਾ, ਬਿਲਕੁਲ ਚਾਰ ਥਣ ਆ ਤੇ ਚਾਰੇ ਥਣ ਜਿਹੜੇ ਗੈਪ ਅੰਤਰ ਤੇ ਆ ਪੂਰੇ।
ਹਾਂਜੀ ਹਾਂਜੀ, ਲਓ ਜੀ।
ਠੀਕ ਹੈ,
ਹਾਂ, 2 ਦਿਨ ਸੂਈ ਨੂੰ ਆ ਵੇਖ ਲਓ ਬੱਚਾ ਮਗਰ।
ਆਹ ਦੇਖੋ, ਆਹ ਦੇਖੋ ਜੀ। ਠੀਕ ਆ, ਮੇਲ ਕਾਫ ਆ ਥੱਲੇ ਤੇ ਵੈੜ ਹਾਈਟ ਵੱਲੋਂ ਵੇਖੋਗੇ ਫੁੱਲ ਹਾਈਟ ਆ, ਵੱਡੀ ਹਾਈਟ ਦੀ ਆ, ਸੋਹਣਾ ਕੱਦ ਕਾਠ ਆ। ਤੇ ਚਵਾ ਵੀਰੇ ਵਿਸ਼ਾਲ ਦੱਸ ਦਿਓ ਵੀ ਚਵਾ।
ਵੀਰ ਜੀ ਚੁਆ ਇੱਕ ਨੰਬਰ ਦਾ, ਪੋਲੀ ਰੂ ਵਰਗੀ, ਕੋਈ ਭੂਰ ਛੱਟਾ ਵਾਧਾ ਘਾਟਾ ਕਿਸੇ ਗੱਲ ਦੀ ਕੋਈ ਕੰਪਲੇਂਟ ਨਾ ਹੋਏਗੀ ਬੈਠ ਦੇ ਵਿੱਚ ਜੀ।
ਹਾਂਜੀ, ਠੀਕ ਹੈ ਜੀ, ਠੀਕ ਆ।
ਹਾਂਜੀ।
ਤੇ ਮੁੱਲ ਇਹਦਾ ਵੀਰੇ ਡਿਮਾਂਡ ਕਿੰਨੀ ਸੀਗੀ?
ਇਹਦੀ ਡਿਮਾਂਡ ਜੀ ਬਿਲਕੁਲ ਸੰਧੂ ਸਾਹਿਬ ਜਿਹੜੀ ਲੈ ਲੈਣਾ 65,000 ਰੁਪਇਆ ਲਾਂਗੇ।
65,000।
ਹਾਂਜੀ ਹਾਂਜੀ।
ਠੀਕ ਆ, 65,000 ਭਰਾਵੋ ਜਿਹੜੀ ਇਸ ਸੈਕਿੰਡ ਨੰਬਰ ਵਾਲੀ ਵੈੜ ਦੀ ਡਿਮਾਂਡ ਆ, ਲੈਣ ਦੇਣ ਜਿਹੜਾ 65,000 ਆ। ਬਾਕੀ ਕੋਈ ਛੋੜ ਛੱਪਾ ਵੀਰੋ ਜਿਹੜਾ ਹੁੰਦਾ ਉਹ ਮੌਕੇ ਦਾ ਹੈ, ਵੀ ਜਦੋਂ ਤੁਸੀਂ ਘਰ ਵਿਜ਼ਿਟ ਕੀਤੀ ਤਸੱਲੀ ਕਰ ਲਿਓ, ਪਸ਼ੂ ਦਿਲ ਨੂੰ ਲੱਗਾ ਤਾਂ ਜਿਹੜਾ ਸੌਦਾ ਕਰਨ ਲੱਗੇ ਵਿੱਚੋਂ ਮਾਣ ਤਾਣ ਹੋ ਜਾਂਦਾ ਹੁੰਦਾ। ਠੀਕ ਹੈ, ਤੇ ਇੱਕ ਤੀਜੇ ਨੰਬਰ ਤੇ ਤੁਹਾਨੂੰ ਜਿਹੜੀ ਵੱਛੀ ਆਪਾਂ ਦਿਖਾਉਣੀ ਹੈ, ਵੈੜ ਦਿਖਾਉਣੀ ਹੈ, ਫੁੱਲ ਵੱਡੀ ਹਾਈਟ ਦੇ ਵਿੱਚ ਆ। ਆਹ ਦੇਖੋ ਜੀ। ਅੱਛਾ ਵੀਰ ਵਿਸ਼ਾਲ, ਇਹ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਵੀਰੇ ਦੂਜਾ ਸੂਆ ਸੂਣ ਜਾ ਰਹੀ ਆ।
ਹਾਂਜੀ,
ਇਹਦੇ ਅਜੇ 25 ਦਿਨ ਵੀਰੇ ਪਏ ਆ।
25 ਦਿਨ ਪਏ ਹਜੇ।
ਹਾਂਜੀ, 25 ਦਿਨ ਇਹਦੇ ਲਿਖਤੀ ਪਏ ਆ ਜੀ। ਹਾਂਜੀ, ਜੇ ਕੋਈ ਵੀਰ ਭਰਾ ਸਾਂਭ ਸਕਦਾ ਹੈ ਤੇ ਉਹ ਮੇਰੇ ਨਾਲ ਕੋਈ ਕੰਟੈਕਟ ਕਰ ਸਕਦਾ ਹੈ। ਹਾਂਜੀ, 25 ਦਿਨ ਜਿਹੜੇ ਬਿਲਕੁਲ ਲਿਖਤੀ ਪਏ ਬੈਠ ਦੇ। ਹਾਂਜੀ, ਬਹੁਤ ਜ਼ਿਆਦੀ ਵੀਰ ਜੀ, ਬਹੁਤ ਜ਼ਿਆਦੀ ਫੁੱਲ ਵੱਡੀ ਹਾਈਟ ਦੀ ਬੈੜ ਆ।
ਲਿਖਤੀ 25 ਦਿਨ ਫਿਰ ਬਣੂ ਬਣੂ ਪੂਰਾ ਵੀ ਜਿਵੇਂ ਦਾ ਬਾਡੀ ਬਣਤਰ ਇਹਦੀ ਹੈਗੀ ਆ, ਫੁੱਲ ਵੱਡੀ ਹਾਈਟ ਆ।
ਹਾਂਜੀ
ਆਹ ਦੇਖੋ ਜੀ। ਠੀਕ ਆ ਵੀ ਲੇਵਾ ਲੂਵਾ ਜਿਹੜਾ ਦੋਸਤੋ ਤੁਸੀਂ ਹਜੇ ਵੇਖ ਸਕਦੇ ਹੋ ਵੀ ਹਜੇ ਆਪਾਂ ਲਾਏ ਨਹੀਂ ਕਹਿ ਸਕਦੇ, ਕਿਉਂਕਿ ਹਜੇ 25 ਦਿਨ ਪਏ ਆ, 25 ਦਿਨ ਪਏ ਆ ਸੂਣ ਦੇ ਵਿੱਚ। ਵੀ ਜਿੱਡੀ ਵਹਿੜ ਆ ਵੀ ਆਪਾਂ ਬਿਲਕੁਲ ਜੱਜਮੈਂਟ ਕਰ ਸਕਦੇ ਆ। ਮੈਂ ਤੁਹਾਨੂੰ ਥੋੜਾ ਦੂਰੀ ਤੋਂ ਦਿਖਾ ਦਿੰਦਾ ਵੀ ਫੁੱਲ ਵੱਡੀ ਹਾਈਟ ਆ, ਕੱਦ ਕਾਠੀ ਵੇਖੋਗੇ ਤੇ ਫੁੱਲ ਵੱਡੀ ਹਾਈਟ ਆ, ਫਾਰਮ ਵਾਲੀ ਵਹਿੜ ਆ। ਠੀਕ ਹੈ ਜੀ, ਤੇ ਬਾਕੀ ਤਿੱਪਣ ਤੁੱਪਣ ਵਧੀਆ ਨਿਕਲੀ ਹੈ ਜੀ।
ਭਾਈ ਜੀ, ਬਹੁਤ ਐ ਗਰੰਟੀ ਦੇ ਦਾਂਗੇ ਜੀ।
ਠੀਕ ਆ, ਤੇ ਅੱਜ ਦੇ ਸਮੇਂ ਬਾਕੀ ਆਪਾਂ ਰੇਟ ਪੁੱਛਦੇ ਆ। ਵਿਸ਼ਾਲ ਵੀਰੇ, ਅੱਜ ਜੇਕਰ ਕਿਸੇ ਨੇ ਖਰੀਦਣੀ ਹੈ ਤਾਂ ਕੀ ਮੁੱਲ ਰਹੂਗਾ?
ਵੀਰ ਜੀ, ਜਿਹਨੇ ਅੱਜ ਖਰੀਦਣੀ ਇਹਦਾ ਬਿਲਕੁਲ ਜੈਸ ਨੂੰ 85,000 ਰੁਪਇਆ ਆਊਗਾ ਜੀ।
ਠੀਕ ਹੈ ਜੀ, 85,000।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ, 85,000। ਠੀਕ ਆ, ਅੱਜ ਦੇ ਸਮੇਂ ਹਜੇ 25 ਦਿਨ ਦੀ ਕੱਚੀ ਆ। ਠੀਕ ਆ ਭਰਾਵੋ, ਇਹ ਤੁਸੀਂ ਜਿਹੜੀ ਆਪਦੀ ਸੋਚ ਸਮਝ ਦੇ ਹਿਸਾਬ ਨਾਲ ਖਰੀਦ ਲਿਓ।
ਹਾਂਜੀ।
25 ਦਿਨ ਹਜੇ ਕੱਚੀ ਆ ਤੇ ਦੋ ਵਹਿੜਾਂ ਬਿਲਕੁਲ ਜਿਹੜੀਆਂ ਤਾਜ਼ੀਆਂ ਸੂਈਆਂ ਸਵਾਈਆਂ ਨੇ ਉਹ ਵੀ ਵਿਖਾਤੀਆਂ ਨੇ ਆਪਾਂ ਤੁਹਾਨੂੰ। ਰੇਟ ਭਾਅ ਪੜਤਾ ਜਿਹੜਾ ਵੀਰ ਤੋਂ ਪੁੱਛਿਆ ਵਿਸ਼ਾਲ ਤੋਂ। ਤੇ ਵਿਸ਼ਾਲ ਵੀਰੇ, ਇੱਕ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਜੀ ਆਪਣਾ।
ਮੇਰਾ ਸੰਪਰਕ ਨੰਬਰ 98777100 ਪੂਰਾ 66 ਹੈ ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਵਿਸ਼ਾਲ, ਤੇ ਐਨੀਮਲ ਜਿਹੜੇ ਆ ਹੋਰ ਵੀ ਹੈਗੇ ਸੀਗੇ, ਫਿਲਹਾਲ ਕੁਝ ਕੁ ਸੇਲ ਹੋ ਗਏ ਆ, ਹੋਰ ਵੀ ਪਾਉਣੇ ਸੀਗੇ ਐਨੀਮਲ, ਘੱਟੋ ਘੱਟ 2-3 ਵਹਿੜਾਂ ਜਿਹੜੀਆਂ ਹੋਰ ਆਪਾਂ ਪਾਉਣੀਆਂ ਸੀਗੀਆਂ, ਫਿਲਹਾਲ ਉਹ ਥੋੜਾ ਲੇਟ ਆਉਣ ਕਾਰਨ ਜਿਹੜੇ ਪਸ਼ੂ ਆ ਦੋਸਤੋ ਅੱਡੇ ਤੇ ਜਿਹੜੇ ਉਹ ਵਿਕ ਚੁੱਕੇ ਆ। ਠੀਕ ਆ, ਤੇ ਜਿਹੜੀ ਅੱਜ ਅਵੇਲੇਬਿਲਟੀ ਹੈਗੀ ਆ, ਅਵੇਲੇਬਲ ਨੇ ਉਹ 3 ਵਹਿੜਾਂ ਨੇ, 2 ਸੂਈਆਂ ਸਵਾਈਆਂ ਨੇ ਬਿਲਕੁਲ ਹਨਾ, ਤੇ ਇੱਕ ਕੱਚੀ ਵਹਿੜ ਆ 20-25 ਕੁ ਦਿਨ ਦੀ, ਉਹ ਤੁਹਾਨੂੰ ਆਪਾਂ ਦਿਖਾਤੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।